ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਛੱਡ ਦਿਓ, ਜੋੜ ਹੋ ਗਈ ਬਰਾਬਰ। ਹਾਂਜੀ, ਹੋ ਗਈ। ਇਹਨੂੰ ਕਹੀ ਜਾਂਦੇ ਆ ਕਈ ਲੋਕ ਵੀ ਰੀੜ੍ਹ ਦੀ ਹੱਡੀ 'ਚ ਫਾਲਟ ਆ ਜੀ, ਫਰਕ ਹੈ ਜੀ, ਆਹ ਜੀ, ਉਹ ਜੀ। ਇੱਕ ਹੋਰ ਚੀਜ਼ ਤੁਹਾਨੂੰ ਨਵੀਂ ਗੱਲ ਦੱਸੀਏ, ਪੀਜੀਆਈ ਦੀ ਰਿਪੋਰਟ ਤਿੰਨ ਸੌ ਚਾਲੀ ਆ ਤਿੰਨ ਸੌ ਚੌਦਾਂ, ਮੈਂ ਉਹਦੀ ਨਬਜ਼ ਦੇਖੀ, ਮੈਂ ਕਿਹਾ ਵੀ ਇੰਨਾ ਹੋਈ ਨਹੀਂ ਸਕਦਾ, ਜੇ ਇੰਨਾ ਹੁੰਦਾ ਤਾਂ ਘਟਿਆ ਇਹ ਮੁੜ ਜਾਣੀ ਸੀ ਹੱਥ। ਮੈਂ ਕਿਹਾ ਦੋ ਸੌ ਤਾਂ ਉੱਤੇ ਹੈ ਨਹੀਂ, ਜਦੋਂ ਚੈੱਕ ਕੀਤਾ ਇੱਕ ਸੌ ਬਾਨਵੇਂ ਆ।
ਹਾਂਜੀ, ਤਿੰਨ ਸਾਲ ਬਾਅਦ ਲੈਂਦੇ ਰਹੇ ਦਵਾਈ।
ਹੁਣ ਤੈਨੂੰ ਮੇਰੇ ਕੋਲੇ ਇੱਕ ਮਿੰਟ ਛੇੜਿਆ ਆਪਾਂ, ਕਿਵੇਂ ਲੱਗਿਆ?
ਬਹੁਤ ਫਰਕ ਹੈ ਜੀ, ਬਹੁਤ ਹਲਕਾ ਲੱਗ ਰਿਹਾ ਜੀ।
ਹੋ ਗਿਆ ਹਲਕਾ, ਮੁੜ ਗਿਆ ਬਿਲਕੁਲ, ਸਰੀਰ ਮੁੜਨ ਲੱਗ ਗਿਆ।
ਹਾਂਜੀ ਹਾਂਜੀ।
ਦੁਬਾਰਾ ਮੁੜ ਕੇ ਦੇਖ ਲੈ।
ਅੱਗੇ ਤਾਂ ਲੱਤ 'ਚ ਵੀ ਚੌਵੀ ਘੰਟੇ ਪੇਨ ਹੁੰਦਾ ਸੀ।
ਮੈਂ ਕਿਹਾ ਦੁਬਾਰਾ ਮੁੜ ਕੇ ਦੇਖ ਲੈ। ਮੈਨੂੰ ਪਤਾ ਕੀ ਹੋਇਆ ਸੀ, ਉਹ ਮੈਂ ਦਿਖਾਤਾ ਤੈਨੂੰ। ਆਹ ਜੰਪ ਕਰਾਉਣ ਨਾਲ ਜਿਹੜਾ ਰੀੜ੍ਹ ਦੀ ਹੱਡੀ ਦਾ ਮਣਕਾ ਹੈ, ਜੇ ਮਾੜੀ ਮੋਟੀ ਚਰ ਆਹ ਮਣਕੇ ਤੋਂ ਮਣਕੇ ਵੀ ਚਰਬੀ ਆ, ਬਲੈਡਰ ਟਾਈਪ, ਉਹ ਆਪਣੇ ਆਪ ਸਹੀ ਆ ਜਾਂਦੀ ਹੈ। ਗਠੀਆ ਆਪਾਂ ਕਿਹਨੂੰ ਕਹਿੰਦੇ ਆ? ਜੁਆਇੰਟਾਂ ਦੀ ਜਿੰਨੀ ਚਰਬੀ ਹੈ ਉਹ ਸਾਰੀ ਆਪਾਂ ਕਹਿ ਲਓ ਵੀ ਉਹ ਜਾਮ ਹੋ ਕੇ ਗੱਠਾਂ ਬਣਨੀਆਂ ਚਾਲੂ ਹੋ ਜਾਂਦੀਆਂ, ਉਹਨੂੰ ਉੱਥੋਂ ਨਾ ਇਹਦਾ ਗਠੀਆ ਪਿਆ। ਅਸੀਂ ਇੰਗਲਿਸ਼ ਆਰ ਇਫੈਕਟਡ ਕਹਿੰਦੇ ਹਾਂ, ਪਰ ਇੱਥੋਂ ਇਹਦਾ ਨਾਂ ਗਠੀਆ ਪਿਆ। ਹੁਣ ਜੇ ਆਹ ਹੱਡੀ ਥੱਲੇ ਨੂੰ ਜਾਊਗੀ ਤਾਂ ਲੱਤ ਲੰਮੀ ਹੋਣੀ ਚਾਹੀਦੀ ਹੈ। ਲੰਮੀ ਕਿਸੇ ਕੰਜਰ ਦੀ ਨਹੀਂ ਹੁੰਦੀ, ਗੈਪ ਕਿਵੇਂ ਵੱਧ ਜੂ? U N O W H O ਦੀ ਸਿਫਾਰਸ਼ ਤੇ ਰਾਸ਼ਟਰੀ ਪੁਰਸਕਾਰ ਲੈਣ ਵਾਲਾ ਵਰਲਡ ਦਾ ਪਹਿਲਾ ਬੰਦਾ। ਤੇ ਜੇ ਆਹ ਹੱਡੀ ਮੰਨ ਕੇ ਚਲੋ ਵੀ ਇਹ ਗੈਪ ਕਿਵੇਂ ਵੱਧ ਜੂ, ਇਹ ਥੱਲੇ ਨੂੰ ਨਹੀਂ ਜਾਊਗੀ। ਚੱਲ ਮੈਨੂੰ ਪੈਰਾਂ ਭਾਰ ਬੈਠ ਕੇ ਦਿਖਾ ਦੇ। ਹੁਣ ਗਠੀਏ ਵਾਲੇ ਮਰੀਜ਼ ਨੂੰ ਕਹਿ ਦੂਗਾ ਪੈਰਾਂ ਭਾਰ ਬੈਠ।
ਕੀ ਤੁਸੀਂ ਵੀ ਹਸਪਤਾਲਾਂ ਦੇ ਗੇੜੇ ਲਗਾ ਲਗਾ ਕੇ ਥੱਕ ਗਏ ਹੋ, ਪਰ ਤੁਹਾਡੀ ਬਿਮਾਰੀ ਦਾ ਕੋਈ ਵੀ ਇਲਾਜ ਨਹੀਂ ਨਿਕਲ ਰਿਹਾ, ਤੁਹਾਨੂੰ ਕਿਸੇ ਤਰੀਕੇ ਫਰਕ ਨਹੀਂ ਪੈ ਰਿਹਾ, ਪੈਸੇ ਵੀ ਲੱਗੀ ਜਾ ਰਹੇ ਆ, ਪਰ ਫਿਰ ਵੀ ਸਹੀ ਢੰਗ ਦੇ ਨਾਲ ਡਾਕਟਰਾਂ ਦੇ ਵੱਲੋਂ ਇਲਾਜ ਨਹੀਂ ਕੀਤਾ ਜਾ ਰਿਹਾ? ਸਰਕਾਰੀ ਹੋਵੇ ਜਾਂ ਪ੍ਰਾਈਵੇਟ ਹਸਪਤਾਲ ਹੋਵੇ, ਸਾਨੂੰ ਕਿਸ ਤਰੀਕੇ ਦੇ ਨਾਲ ਖੱਜਲ ਖੁਆਰ ਹੋਣਾ ਪੈਂਦਾ ਹੈ, ਵਾਧੂ ਪੈਸੇ ਖਰਚਣੇ ਪੈਂਦੇ ਆ, ਇਹ ਹਰ ਕਿਸੇ ਨੂੰ ਪਤਾ ਹੈ। ਪਰ ਪਰ ਫਿਰ ਵੀ ਇੰਨਾ ਪੈਸਾ ਖਰਚ ਕੇ, ਆਪਣਾ ਸਮਾਂ ਖਰਾਬ ਕਰਕੇ ਵੀ ਸਾਡੀ ਬਿਮਾਰੀ ਜਿਹੜੀ ਆ ਉਹਦਾ ਸਹੀ ਢੰਗ ਦੇ ਨਾਲ ਇਲਾਜ ਨਹੀਂ ਹੁੰਦਾ। ਤੇ ਅੱਜ ਇਸੇ ਦੇ ਲਈ ਮੈਂ ਤੁਹਾਨੂੰ ਇੱਕ ਬੇਹੱਦ ਖਾਸ ਜਗ੍ਹਾ ਤੇ ਲੈ ਕੇ ਆਈ ਹਾਂ, ਜਿੱਥੇ ਤਾਂ ਤੁਹਾਡੀ ਬਿਮਾਰੀਆਂ ਦਾ ਇਲਾਜ ਕੀਤਾ ਜਾਏਗਾ ਤੇ ਇੱਥੇ ਨਾ ਤੇ ਤੁਹਾਡਾ ਆਪਰੇਸ਼ਨ ਹੋਏਗਾ, ਨਾ ਹੀ ਤੁਹਾਡੇ ਕੋਈ ਪੱਟੀ ਬੰਨੀ ਜਾਏਗੀ, ਬਸ ਤੁਹਾਨੂੰ ਦੇਖਿਆ ਜਾਏਗਾ ਤੇ ਸਹੀ ਢੰਗ ਦੇ ਨਾਲ ਤੁਹਾਡਾ ਇਲਾਜ ਕੀਤਾ ਜਾਏਗਾ, ਜਿਹਦਾ ਫਰਕ ਤੁਹਾਨੂੰ ਉਸੇ ਵੇਲੇ ਵੇਖਣ ਨੂੰ ਮਿਲੇਗਾ। ਕਿਉਂਕਿ ਜਿਸ ਵੇਲੇ ਇੱਥੇ ਵੈਦ ਸਾਹਿਬ ਦੇ ਵੱਲੋਂ ਮਰੀਜ਼ ਨੂੰ ਠੀਕ ਕੀਤਾ ਜਾਂਦਾ ਹੈ, ਉਸਦੇ ਕੁਝ ਮਿੰਟਾਂ ਸਕਿੰਟਾਂ ਬਾਅਦ ਹੀ ਮਰੀਜ਼ ਆਪ ਹੀ ਕਹਿਣ ਲੱਗ ਜਾਂਦੇ ਨੇ ਕਿ ਸਾਡਾ ਜਿਹੜਾ ਸਰੀਰ ਹੈ ਉਹ ਹਲਕਾ ਹੋ ਗਿਆ। ਤੇ ਜੇਕਰ ਤੁਹਾਡੇ ਗੋਡੇ ਦੁਖਦੇ ਨੇ, ਤੁਹਾਨੂੰ ਤੁਰਨ ਫਿਰਨ ਦੇ ਵਿੱਚ ਕੋਈ ਸਮੱਸਿਆ ਹੈ, ਗਠੀਏ ਦੀ ਬਿਮਾਰੀ ਦੇ ਨਾਲ ਤੁਸੀਂ ਪੀੜਤ ਹੋ ਜਾਂ ਫਿਰ ਤੁਹਾਨੂੰ ਹੋਰ ਵੀ ਕੋਈ ਬਿਮਾਰੀ ਹੈ, ਪਿੱਠ ਦੇ ਵਿੱਚ ਦਰਦ ਰਹਿੰਦਾ ਹੈ, ਤੇ ਤੁਸੀਂ ਇੱਥੇ ਆ ਸਕਦੇ ਹੋ।
ਤੇ ਦੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਇੱਥੇ ਵੈਦ ਸਾਹਿਬ ਦੇ ਵੱਲੋਂ ਆਪਣੇ ਮਰੀਜ਼ਾਂ ਦਾ ਇਲਾਜ ਕੀਤਾ ਜਾਂਦਾ ਹੈ, ਜਿਨ੍ਹਾਂ ਨੂੰ ਕੁਝ ਹੀ ਸਮੇਂ ਦੇ ਵਿੱਚ ਫਿਰ ਕਾਫੀ ਵਧੀਆ ਤਰੀਕੇ ਫਰਕ ਪੈਣ ਲੱਗ ਜਾਂਦਾ। ਤੇ ਅੱਜ ਅਸੀਂ ਇਸ ਵੇਲੇ ਆਏ ਹੋਏ ਹਾਂ, ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਕਿ ਬਾਬਾ ਸ੍ਰੀ ਚੰਦ ਜੀ ਦੇਸੀ ਦਵਾਖਾਨਾ, ਜਿੱਥੇ ਤੁਸੀਂ ਆਪਣਾ ਇਲਾਜ ਕਰਵਾ ਸਕਦੇ ਹੋ। ਤੇ ਆਓ ਅੰਦਰ ਚੱਲਦੇ ਹਾਂ, ਦੇਖਦੇ ਹਾਂ ਇੱਥੇ ਮਰੀਜ਼ਾਂ ਨੂੰ ਕਿ ਉਹ ਆਪਣਾ ਇਲਾਜ ਕਰਵਾ ਰਹੇ ਨੇ ਤੇ ਵੈਦ ਸਾਹਿਬ ਦੇ ਨਾਲ ਵੀ ਗੱਲਬਾਤ ਕਰਾਂਗੇ।
ਇਹ ਪਿਛਲੀ ਵਾਰੀ ਫਿੱਟ ਕੀਤਾ ਸੀ, ਸਹੀ ਆ? ਬਰਾਬਰ ਕਰ ਦੋਨੋਂ ਉੱਚੀ, ਓਕੇ ਆ।
ਢਿੱਲੀ ਹਟ, ਢਿੱਲੀ ਹਟ, ਢਿੱਲੀ।
ਇਹ ਪਿਛਲੇ ਵਾਰੀ ਫਿੱਟ ਕੀਤਾ ਸੀ ਔਰ ਇਹ ਤਾਂ ਵਿਚਾਰੀ ਬਹੁਤ ਔਖੀ ਸੀ। ਤੁਸੀਂ ਤਾਂ ਜੇ ਸੌਖੇ ਸੀਗੇ, ਇਹ ਤਾਂ ਬਹੁਤ ਔਖੀ ਸੀ ਜਿੰਨਾ ਕਹਿ ਲਓ।
ਲੱਤ ਘੁਮਾ ਕੇ ਤੋੜੋ ਜੀ, ਲੱਤ ਘੁਮਾ ਕੇ
ਹਾਂਜੀ, ਤੇ ਬਹੁਤ ਨਹੀਂ, ਇਹਦਾ ਤਾਂ ਬੋਲਾ ਬੁਰਾ ਹਾਲ ਸੀ।
ਸੈਰ ਕਰਨੋਂ ਨਹੀਂ ਹਟੀ।
ਇਹ ਤਾਂ ਗਰੀਬਣੀ, ਮੈਂ ਉਦਣ ਇਹਨੂੰ ਮੈਂ ਅੱਕ ਕੇ ਗੱਲ ਕਹਿਦੀ, ਮੈਂ ਕਿਹਾ ਜਾਂ ਤਾਂ ਇਹਨੂੰ ਦਵਾਈ ਦਵਾ ਦੇ ਚੰਗੀ ਤਰ੍ਹਾਂ, ਤੇ ਨਹੀਂ ਫੇਰ ਜੇ ਤੇਰਾ ਵਿਆਹ ਹੋਰ ਕਰਾਉਣ ਦਾ ਇਰਾਦਾ ਫਿਰ ਇਹਨੂੰ ਗਾਂਹ ਕਰ ਦੇ।
ਦਵਾਈ ਵਾਸਤੇ
ਕਿਉਂ ਮੈਂ ਪੰਜਾਬੀ ਬੋਲਦਾ, ਸਿੱਧਾ ਜਿਹਾ ਪੁਆਇੰਟ ਆ, ਪੁੱਛ ਲੈ ਇਹਨੂੰ ਜੇ ਨਹੀਂ ਤਾਂ। ਇਹ ਤਾਂ ਬਹੁਤ ਔਖੀ ਸੀ ਬੇਹੱਦ। ਚੱਕੋ, ਚੱਕ ਦਿਓ, ਚੱਕ ਦਿਓ, ਚੱਕ ਦਿਓ, ਚੱਕ ਦਿਓ, ਚੱਕ ਦਿਓ। ਆਹ ਜੰਪ ਕਰਾਉਣ ਨਾਲ ਜਿਹੜਾ ਰੀੜ੍ਹ ਦੀ ਹੱਡੀ ਦਾ ਮਣਕਾ ਹੈ, ਜੇ ਮਾੜੀ ਮੋਟੀ ਚਰ ਆਹ ਮਣਕੇ ਤੋਂ ਮਣਕੇ ਵੀ ਚਰਬੀ ਆ, ਬਲੈਡਰ ਟਾਈਪ, ਉਹ ਆਪਣੇ ਆਪ ਸਹੀ ਆ ਜਾਂਦੀ ਹੈ। ਉਹ ਜੋ ਰਮਾ ਹੋ ਗਈ, ਬਬਲਿੰਗ ਹੋ ਗਈ, ਟ੍ਰੀਟਮੈਂਟ ਸਹੀ ਹੈ, ਕਰ ਦੇ। ਇੱਕ ਤੋਂ ਪੰਜ ਤੱਕ ਢਿੱਲੇ ਕਰਕੇ ਮਟਕਾ ਦੇ, ਹੌਲੀ ਮਟਕਾਈ, ਤੇਰੇ ਹੱਥ ਭਾਰੇ ਆ। ਇਹ ਮਰੀਜ਼ ਅਸਲ 'ਚ ਗਠੀਏ ਦਾ ਹੈ। ਗਠੀਆ ਆਪਾਂ ਕਿਹਨੂੰ ਕਹਿੰਦੇ ਆ? ਜੁਆਇੰਟਾਂ ਦੀ ਜਿੰਨੀ ਚਰਬੀ ਹੈ ਉਹ ਸਾਰੀ ਆਪਾਂ ਕਹਿ ਲਓ ਵੀ ਉਹ ਜਾਮ ਹੋ ਕੇ ਗੱਠਾਂ ਬਣਨੀਆਂ ਚਾਲੂ ਹੋ ਜਾਂਦੀਆਂ, ਉਹਨੂੰ ਉੱਥੋਂ ਨਾਂ ਇਹਦਾ ਗਠੀਆ ਪਿਆ।
ਸਰੀਰ ਦਾ ਪਾਣੀ ਵੀ
ਅਸੀਂ ਇੰਗਲਿਸ਼ ਆਰ ਇਫੈਕਟਡ ਕਹਿੰਦੇ ਹਾਂ, ਪਰ ਇੱਥੋਂ ਇਹਦਾ ਨਾਂ ਗਠੀਆ ਪਿਆ।
ਹਾਂਜੀ ਹਾਂਜੀ।
ਇਹ ਤੇ ਕਹਿ ਲਓ ਵੀ ਮੇਰੇ ਅਕੋਰਡਿੰਗ ਇਹ ਸੱਠ ਪਰਸੈਂਟ ਠੀਕ ਹੈ। ਪੰਦਰਾਂ ਦਿਨ ਤੋਂ ਪੰਦਰਾਂ ਦਿਨ ਹੈਗੀ
ਹਾਂਜੀ, ਪੰਦਰਾਂ ਦਿਨ ਹੋ ਗਏ।
ਐਨੇ ਠੀਕ ਹੈਗੇ ਸੱਠ ਪਰਸੈਂਟ। ਅੱਗੇ ਆ ਜਾ, ਉਧਰ ਉਧਰ ਦੇਖ ਕੇ ਗੱਲ ਕਰ।
ਠੀਕ ਹੈ ਜੀ, ਪਹਿਲੇ
ਫੜ ਲਓ, ਫੜ ਲਓ।
ਪਹਿਲੇ ਤਾਂ ਬਹੁਤ
ਕਿੰਨਾ ਠੀਕ ਨੇ?
ਕਾਫੀ ਫਰਕ ਹੈ ਹੁਣ ਤਾਂ ਜੀ ਪਹਿਲੇ ਤੋਂ।
ਤੁਸੀਂ ਆਏ ਕਿੱਥੋਂ?
ਅਸੀਂ ਬਰੋਟ ਤੋਂ ਆਏ ਜੀ, ਜ਼ਿਲ੍ਹਾ ਕੈਥਲ।
ਜ਼ਿਲ੍ਹਾ ਕੈਂਥਲ, ਪਿੰਡ ਬਰੋਟ।
ਹਾਂਜੀ, ਬਰੋਟ ਜੀ। ਹਾਂਜੀ,
ਤੇ ਤੁਹਾਨੂੰ ਮੈਨੂੰ ਮਿਲਣਾ ਕਿਵੇਂ ਲੱਗਿਆ?
ਬਹੁਤ ਵਧੀਆ ਲੱਗਿਆ ਜੀ, ਅਸੀਂ ਵੀਡੀਓ ਦੇਖੀ ਸੀ ਤੁਹਾਡੀ।
ਤੇ ਵੀਡੀਓ ਦੇਖ ਕੇ ਤੁਹਾਡੀ ਤਸੱਲੀ ਹੋ ਗਈ?
ਹਾਂਜੀ, ਬਿਲ ਜੋ ਵੀਡੀਓ 'ਚ ਸੀ ਸੇਮ ਹੀ ਹੈ ਜੀ।
ਉਹੀ ਕੁਛ ਹੈ ਜੋ ਵੀਡੀਓ 'ਚ ਸੀ? ਓਕੇ, ਧੰਨਵਾਦ ਤੁਹਾਡਾ।
ਉੱਠ ਖੜੋ।
ਚੱਲ ਪੁੱਤ, ਉੱਠ ਕੇ ਗੋਡੇ ਦਿਖਾ।
ਉੱਚੀ ਨਾ ਬੋਲੋ।
ਮੇਰੇ ਬਾਪੂ ਜੀ ਸੰਤ ਬਾਬਾ ਜੈਮਲ ਸਿੰਘ ਸੈਂਪਰੀ ਸਾਹਿਬ ਇੱਕ ਸੌ ਉਨਤਾਲੀ ਸਾਲ ਦੀ ਉਮਰ 'ਚ ਛੱਡਿਆ। ਜਾਣਦੇ ਹੋ? ਪੜਿਆ ਹੋਣਾ। ਵੱਡੇ ਬਾਪੂ ਜੀ ਸੌ ਬੱਤੀ ਸਾਲ ਦੇ ਆ, ਹਜੇ ਕਹੀ ਚਲਾਉਂਦਾ। ਸਾਡੇ ਖੁੰਮ 'ਚ ਗੋਲੀ ਨਹੀਂ ਹੈ। ਚੱਲ ਪਾ ਲੈ, ਹਲਕਾ ਜਿਹਾ ਅੰਦਰ ਹੀ ਘੁਮਾਉਣਾ।
ਠੀਕ।
ਓਕੇ ਓਕੇ ਓਕੇ, ਛੱਡ ਦਿਓ। ਓਕੇ, ਲਾ ਪੁੱਤ ਨਾਲ।
ਕਰੋ ਜੀ।
ਇਧਰੋਂ ਆਓ, ਤੁਹਾਨੂੰ ਮੈਂ ਇਹਦੇ ਬਾਰੇ ਨੌਲੇਜ ਦੇਵਾਂ। ਛੱਡੋ, ਆਹ ਹੱਡੀ ਇੱਥੋਂ ਇਦਾਂ, ਥੱਲੇ ਵਾਲੀ ਵੀ ਇਦਾਂ, ਇੱਕ ਦੂਜੇ ਦੇ ਲਿਗਾਮੈਂਟ ਲੱਗੀ ਆ ਤਾਂ ਆਪਾਂ ਤੁਰਦੇ ਆ, ਤੇ ਟਿਕ ਇੱਕ ਦੂਜੇ ਤੇ ਟਿਕਦੀ ਆ ਤਾਂ ਆਪਾਂ ਤੁਰਦੇ ਆ।
ਹਾਂਜੀ ਹਾਂਜੀ।
ਹੁਣ ਇੱਥੋਂ ਕਹਿੰਦੇ ਗੈਪ ਵੱਧ ਗਿਆ,
ਹੂੰ। ਹਾਂ, ਕਹਿੰਦੇ ਕਹਿੰਦੇ ਜੀ ਕਿ ਹਾਂਜੀ ਹਾਂਜੀ।
ਆਮ ਹੀ ਆਰਥੋ ਵਾਲੇ ਕਹਿੰਦੇ ਗੈਪ ਵੱਧ ਗਿਆ। ਆਹ ਹੱਡੀ ਉੱਪਰ ਨੂੰ ਜਾਣੋਂ ਤਾਂ ਰਹੀ, ਆਹ ਥੱਲੇ ਨੂੰ ਆਹ ਥੱਲੇ ਨੂੰ ਜਾਊਗੀ। ਜੇ ਥੱਲੇ ਨੂੰ ਜਾਊਗੀ, ਇਹ ਚੋਂ ਸੋਲਾਂ ਨਾੜਾਂ ਥੱਲੇ ਜਾਂਦੀਆਂ। ਸੋਲਾਂ ਨਾੜਾਂ ਕਿਹਦੀਆਂ? ਪੰਜ ਹੈ ਪਿੰਜਣੀ ਦੀਆਂ। ਰੱਬ ਨਾ ਕਰੇ ਇੱਥੋਂ ਕਿਸੇ ਦੀ ਲੱਤ ਕੱਟੀ ਜਾਵੇ, ਆ ਪਿੰਜਣੀ ਜਿਹੜੀ ਹੈ ਇਹਨੂੰ ਜੀਵਤ ਰੱਖਣ ਦੇ ਸਮਰੱਥ ਹੁੰਦੀ ਹੈ। ਪੰਜ ਇਹਦੀਆਂ, ਪੰਜ ਦਸ, ਦੋ ਬਾਰਾਂ, ਤੇਰਾਂ, ਚੌਦਾਂ, ਪੰਦਰਾਂ ਤੇ ਆ ਸੋਲਾਂ, ਸੋਲਾਂ ਨਾੜਾਂ ਇਹਦੇ ਵਿੱਚੋਂ ਗੋਡੇ ਚੋਂ ਥੱਲੇ ਜਾਂਦੀਆਂ। ਹੁੰਦਾ ਕੀ ਹੈ, ਜਦੋਂ ਤੁਹਾਡਾ ਯੂਰਿਕ ਐਸਿਡ ਈ ਐਸ ਆਰ ਵੱਧ ਜਾਣਾ ਤਾਂ ਉਹਨੇ ਇੱਥੇ ਜੁਆਇੰਟ 'ਚ ਜਮ੍ਹਾਂ ਹੋ ਜਾਣਾ। ਜਿਹੜੇ ਗੋਡੇ ਤੋਂ ਆਪਾਂ ਜ਼ਿਆਦਾ ਕੰਮ ਲੈਂਦੇ ਉੱਥੇ ਜ਼ਿਆਦਾ ਜਮ੍ਹਾਂ ਹੁੰਦਾ, ਉਹਦੇ ਨਾਲ ਸੋਜ ਹੋ ਜਾਣੀ ਅੰਦਰ। ਸੋਜ ਹੋ ਗਿਆ, ਹੱਡੀ ਇੱਥੋਂ ਉੱਪਰ ਉੱਠ ਖੜਨੀ ਹੈ, ਇੱਥੋਂ ਇੱਥੇ ਦੁਖਦਾ ਹੀ ਨਾ ਗੋਡਾ ਤੁਹਾਡਾ ਵੀ ਅੰਦਰਲੀ ਸਾਈਡ ਤੋਂ।
ਸੋਚ ਰਹੀ।
ਥੱਲੇ ਵਾਲੀ ਹੱਡੀ ਜਿਹੜੀ ਆਹ, ਇਹਨੇ ਐਂ ਉੱਠ ਖੜਨਾ ਇੱਥੋਂ। ਉਹ ਜਦੋਂ ਥੱਲੇ ਉੱਠ ਖੜੀ, ਜਦੋਂ ਹੱਡੀ ਨੇ ਆਹ ਜਗ੍ਹਾ ਤੋਂ ਇੱਥੋਂ ਹਿੱਲ ਗਈ ਤੇ ਇੱਥੇ ਸੋਜ ਹੋ ਕੇ ਮਾਸ ਭਰ ਜਾਣਾ, ਉਹ ਥੱਲੇ ਸੋਜ ਹੋਣੀ। ਜਦੋਂ ਸੋਜ ਹੋ ਗਈ ਤੇ ਤੁਸੀਂ ਤੁਰੋਗੇ ਤਾਂ ਸੋਜ ਮਾਸ ਨਾਲ ਹੱਡੀ ਨੇ ਟੱਚ ਕਰਨਾ, ਟੱਸ ਟੱਸ ਕਰਨਾ। ਇੱਕ ਪੁਆਇੰਟ। ਇਹ ਤੋਂ ਫਿਰ ਪੇਨ ਕਿਲਰ ਲੈਂਦਾ ਬੰਦਾ, ਪੇਨ ਕਿਲਰ ਲੈਂਦਾ, ਪੇਨ ਕਿਲਰ ਖੁਸ਼ਕ ਹੁੰਦੀ ਹੈ, ਉਹ ਚਰਬੀ ਨੂੰ ਸੁੰਗੜ ਲਾਉਂਦੀ ਹੈ, ਹੌਲੀ ਹੌਲੀ ਗੱਠਾਂ ਬਣ ਜਾਂਦੀਆਂ। ਉਹ ਜਦੋਂ ਫਿਰ ਗੋਡਾ ਐ ਫਸਣ ਲੱਗ ਜਾਂਦਾ, ਜਾਂ ਖੋਲ੍ਹਦੇ ਜਾਂ ਬੰਦ ਕਰਦੇ ਆ, ਜਾਂ ਉਹ ਨਾੜਾਂ ਦੇ ਉੱਤੇ ਦਾਬ ਪੈਣੀ ਚਾਲੂ, ਜਿਹਦੇ ਨਾਲ ਸੋਜ ਤੇ ਚੀਜ਼ ਪੈਣੀ ਮਾਮੂਲੀ ਗੱਲ ਹੈ। ਹੁਣ ਜੇ ਆ ਹੱਡੀ ਥੱਲੇ ਨੂੰ ਜਾਊਗੀ ਤਾਂ ਲੱਤ ਲੰਮੀ ਹੋਣੀ ਚਾਹੀਦੀ ਹੈ। ਲੰਮੀ ਕਿਸੇ ਕੰਜਰ ਦੀ ਨਹੀਂ ਹੁੰਦੀ, ਗੈਪ ਕਿਵੇਂ ਵੱਧ ਜੂ? U N O W H O ਦੀ ਸਿਫਾਰਸ਼ ਤੇ ਰਾਸ਼ਟਰੀ ਪੁਰਸਕਾਰ ਲੈਣ ਵਾਲਾ ਵਰਲਡ ਦਾ ਪਹਿਲਾ ਬੰਦਾ। ਤੇ ਜੇ ਆਹ ਹੱਡੀ ਮੰਨ ਕੇ ਚਲੋ ਵੀ ਇਹ ਗੈਪ ਕਿਵੇਂ ਵੱਧ ਜੂ, ਇਹ ਥੱਲੇ ਨੂੰ ਜਾਊਗੀ, ਵੱਧ ਸਕਦਾ। ਉਹਨਾਂ ਦਾ ਦਿਮਾਗ ਸੁੰਗੜ ਵੀ ਸਕਦਾ ਤੇ ਦਿਮਾਗ ਵੱਧ ਵੀ ਸਕਦਾ, ਜਿਹੜਾ ਇਹਦਾ ਐਕਸਰਾ ਜਾਂ ਐਮ ਆਰ I ਕਰਦਾ, ਜਿਹੜਾ ਕਹਿੰਦਾ ਗੈਪ ਵੱਧ ਗਿਆ। ਨਾ ਤੇ ਮੈਂ ਕਦੇ ਜ਼ਿੰਦਗੀ 'ਚ ਤਰਵੰਜਾ ਸਾਲਾਂ 'ਚ ਵਧਿਆ ਦੇਖਿਆ, ਨਾ ਕਦੇ ਘਟਿਆ ਦੇਖਿਆ। ਠੀਕ, ਇਹ ਆਪਣੀ ਆਪਣੀ ਸੋਚ ਹੈ, ਅਸੀਂ ਕਿੱਥੇ ਖੜੇ ਹਾਂ, ਸਾਡੀ ਸੋਚ ਕੀ ਹੈ। ਹੁਣ ਮੈਂ ਕਹਿ ਰਿਹਾ ਵੀ ਜੀ ਗੈਪ ਵਧੂਗਾ, ਉਹ ਕਹਿੰਦਾ ਅੱਧਾ ਇੰਚੀ ਗੈਪ ਹੈ, ਅੱਧਾ ਇੰਚੀ ਲੱਤ ਥੱਲੇ ਨੂੰ ਜਾਊਗੀ, ਲੱਤ ਲੰਮੀ ਹੋਣੀ ਚਾਹੀਦੀ ਹੈ, ਲੰਮੀ ਕਿਸੇ ਕੰਜਰ ਦੀ ਨਹੀਂ ਹੁੰਦੀ। ਵਾਹ।
ਛੋਟੀਆਂ ਹੁੰਦੀਆਂ, ਲੰਬੀਆਂ ਨਹੀਂ ਹੁੰਦੀਆਂ। ਮੇਰਾ ਪੰਜ ਸਾਲਾਂ ਦਾ।
ਤੇ ਮੇਰਾ ਸਿੱਧਾ ਜਿਹਾ ਪੁਆਇੰਟ ਆ ਵੀ ਪਹਿਲਾਂ ਹੱਡੀ ਦੀ ਸੈਟਿੰਗ, ਜੋ ਹੱਡੀ ਸੈਟਿੰਗ ਹੋ ਗਿਆ ਤਾਂ ਰੋਗ ਤਾਂ ਠੀਕ ਹੋ ਗਿਆ। ਹੁਣ ਤੁਹਾਨੂੰ ਕੀ ਹੈ, ਜੇ ਕੋਈ ਦਵਾਈ ਥੋੜੀ ਦਿੱਤੀ ਹੈ, ਕੀ ਹੋ ਗਿਆ, ਕੀ ਲੱਗਿਆ ਤੁਹਾਨੂੰ? ਬਸ ਇੱਥੇ ਹੀ ਆ ਨਾ।
ਪੁਆਇੰਟ ਆਪਦੀ ਜਗ੍ਹਾ ਸਹੀ ਹੋ ਗਿਆ।
ਹਾਂਜੀ ਹਾਂਜੀ, ਆਪਣੀ ਆ ਜਗ੍ਹਾ ਅੱਧ ਤੋਂ ਬਾਅਦ ਸਹੀ ਹੋ ਗਿਆ।
ਪੁਆਇੰਟ ਆਪਦੀ ਜਗ੍ਹਾ ਸਹੀ ਹੋ ਗਿਆ।
ਚਲੋ ਅੰਦਰ ਹੀ ਚਲ ਚਲ, ਛੱਡ ਦੇ ਪੁੱਤ, ਓਕੇ। ਲੈ ਪੁੱਤ ਚੱਲ, ਮੈਨੂੰ ਪੈਰਾਂ ਭਾਰ ਬੈਠ ਕੇ ਦਿਖਾ ਦੇ।
ਥੱਲੇ ਛੱਡ।
ਹੁਣ ਗਠੀਏ ਵਾਲੇ ਮਰੀਜ਼ ਨੂੰ ਕਹਿ ਦੂਗਾ ਕੋਈ ਪੈਰਾਂ ਭਾਰ ਬੈਠ? ਹੁਣ ਕਹਿੰਦੇ ਮੈਂ ਵੀ ਬਹਿ ਕੇ ਦੇਖਣਾ। ਤੇਰਾ ਤੁਸੀਂ ਤੰਮੀ ਜ਼ਿਆਦਾ ਵੱਡੀ ਕੀਤੀ ਹੋਈ ਆ।
ਮੈਂ ਮੈਂ ਕਹਿੰਦੀ ਚਲੋ ਚਾਹ ਹੋ ਹੁਣ ਮੁਸ਼ਕਿਲ।
ਦੇਖੋ ਇਦਾਂ ਤੁਹਾਨੂੰ ਸਹੀ ਗੱਲ ਦੱਸਾਂ, ਹੁਣ ਗੁੱਸਾ ਨਾ ਕਰਿਓ ਮੇਰੀ ਗੱਲ, ਮੈਂ ਇੱਕ ਅਸਲੀਅਤ ਕਹਿਣ ਲੱਗਾ। ਮੇਰੀ ਇੱਕ ਸਿਸਟਰ ਦਾ ਨਾਮ ਜਸਵੀਰ ਕੌਰ ਸੀ, ਭਾਜੀ ਡੀਐਸਪੀ ਸੀਗੇ, ਤੇ ਉਹ ਸਿਰਫ ਮੇਰੇ ਤੋਂ ਹੀ ਡਰਦੇ ਸੀ।
ਤੇ ਭਾਣਜਾ ਹੁਣ ਤੱਕ ਉਹਨਾਂ ਨੂੰ ਇਹ ਕਹਿ ਦਿੰਦਾ ਸੀ, ਕਹਿੰਦਾ ਮੰਮੀ ਚਲੋ ਅਸੀਂ ਕਿਸ ਤਰ੍ਹਾਂ ਡਰਦੇ ਹਾਂ। ਤੇ ਕਹਿਣ ਦਾ ਭਾਵ ਵੀਰ ਜੀ ਸੀਗੇ ਸਾਊ, ਤੁਸੀਂ ਆਪਣੀ ਮਰਜ਼ੀ ਨਾਲ ਆਪਣਾ ਖਾਣ ਪੀਣ ਕਰਦੇ ਰਹੇ, ਆ ਦੇਖ ਕਿੱਧਰ ਨੂੰ ਜਾ ਰਿਹਾ। ਜਦੋਂ ਦੇ ਉਹ ਆ ਗਏ ਤੇ ਉਹਨਾਂ ਨੂੰ ਵੀ ਆਪਣੇ ਵਰਗੇ ਕਰ ਲਿਆ। ਫੌਜ 'ਚ ਬੰਦਾ ਫਿੱਟ ਰਹਿੰਦਾ।
ਉਹ ਦੋਨੇ ਬਹੁਤ ਪਤਲੇ ਸੀਗੇ।
ਰਿਐਲਿਟੀ ਦੇਖੋ, ਜਿੰਨਾ ਘੱਟ ਖਾਓਗੇ ਮੇਰਾ ਖਿਆਲ ਆ ਵੀ ਤੰਦਰੁਸਤ ਰਹੋਗੇ। ਹਾਂਜੀ ਬੱਚੇ ਕਿਵੇਂ ਆ? ਠੀਕ ਠੀਕ ਹੋ ਗਿਆ, ਚਲੋ ਠੀਕ, ਓਕੇ।
ਢਿੱਲੀ ਹਟ ਦੇ ਵੀਰੇ।
ਆ ਦੇਖਿਓ ਵੀਰ ਜੀ,
ਇਹਨਾਂ ਦੇ ਇਹਨਾਂ ਦੀ ਆਈ ਸੀ ਨਾ ਪਹਿਲਾਂ ਵੀ।
ਅੱਗੇ ਆਓ।
ਆ
ਆ ਦੇਖੋ, ਇਹ ਨੌਜਵਾਨ ਮੁੰਡਾ ਹੈ, ਆ ਦੇਖੋ ਫਾਲਟ ਹੈ, ਉਧਰ ਲੱਤ ਦੇਖੋ, ਬਸ ਆਹੀ ਹੈ। ਤੇ ਇਹ ਹਾਂਜੀ ਚੱਕੋ,
ਢਿੱਲਾ ਹਟ ਦੇ ਵੀਰੇ, ਲੱਤ ਨਾ ਖੜਾ।
ਛੱਡ ਦੇ ਪੁੱਤ, ਢਿੱਲਾ ਛੱਡ ਦੇ ਬੇਟੇ, ਛੱਡ ਦਿਓ ਢਿੱਲਾ, ਢਿੱਲਾ ਛੱਡ ਦਿਓ, ਢਿੱਲਾ ਛੱਡ ਦਿਓ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਛੱਡ ਦਿਓ, ਜੋੜ ਹੋ ਗਈ ਬਰਾਬਰ। ਹਾਂਜੀ ਹੋ ਗਈ, ਆ ਦੇਖੋ ਬਰਾਬਰ ਆ ਗਿਆ। ਬਸ ਆਹੀ ਚੀਜ਼ ਹੈ, ਪੂਰੇ ਚ ਕੁਛ ਨਹੀਂ ਗਾ। ਇਹਨੂੰ ਕਹੀ ਜਾਂਦੇ ਆ ਕਈ ਲੋਕ ਵੀ ਰੀੜ੍ਹ ਦੀ ਹੱਡੀ 'ਚ ਫਾਲਟ ਆ ਜੀ, ਫਰਕ ਹੈ ਜੀ, ਆਹ ਜੀ, ਉਹ ਜੀ।
ਉਹ ਤਾਂ ਨਾ ਉਹਨਾਂ ਚੱਕਰਾਂ 'ਚ ਪਿਆ ਰਹਿੰਦਾ ਸਾਰੀ ਉਮਰ ਨਾਲ।
ਛੱਡ ਦੇ ਪੁੱਤ, ਚੱਕ ਤੇਲ ਚੱਕ, ਬਸ ਛੱਡ ਦੇ, ਵੜ ਗਿਆ। ਚੱਲ ਕਰ ਦੇ, ਇੱਕ ਤੋਂ ਸੱਤ ਤੱਕ ਢਿੱਲੇ ਕਰ ਦੇ। ਮੇਰਾ ਜਦੋਂ ਕੋਈ ਜਿਸ ਤਰ੍ਹਾਂ ਦਾ ਵੀ ਪੇਸ਼ੈਂਟ ਆਉਂਦਾ, ਹਾਂਜੀ ਪਹਿਲੀ ਵਾਰ ਆਏ ਤੇ ਉਹ ਦੂਜੀ ਵਾਰੀ ਆਏ ਨੇ ਜਿਹੜੇ ਉਹ ਪਿਛਲੇ ਵਾਰ, ਇਹ ਤਾਂ ਅੱਜ ਫੇਰ ਵਧੀਆ ਆਏ ਆ, ਤੁਸੀਂ ਵਧੀਆ ਆਏ ਹੋ।
ਪਹਿਲੀ ਵਾਰੀ ਆਏ ਡਾਕਟਰ ਸਾਹਿਬ?
ਉਹ ਤਾਂ ਖੜਾ ਵਿਚਾਰਾ, ਇਹਨੂੰ ਪੁੱਛ ਲਓ ਤੇ ਉਹਨੂੰ ਕੁੜੀ ਨੂੰ ਪੁੱਛ ਲਓ ਵੀ ਹਾਲਾਤ ਕੀ ਸੀ, ਬਹੁਤ ਮਾੜੇ ਹਾਲਾਤ ਸੀ।
ਬਹੁਤ ਮਾੜਾ ਹੈਗਾ।
ਤੇ ਮੈਂ ਉਹਨੂੰ ਉਸੇ ਦਿਨ ਹੀ ਕਹਿਤਾ ਸੀ,
ਪੰਦਰਾਂ ਸਾਲ ਹੋ ਗਏ, ਅੱਖਾਂ ਤੋਂ ਪਾਣੀ ਸੁੱਕ ਗਿਆ, ਆਪਰੇਸ਼ਨ ਵੀ ਹੋ ਗਏ ਦੋਵੇਂ ਅੱਖਾਂ ਦੇ।
ਅੱਛਾ।
ਤੇ ਫਿਰ ਮੈਂ ਉਹਨੂੰ ਕਿਹਾ ਵੀ ਆਹ ਦੀ ਆਹ ਚੀਜ਼ ਲਓ।
ਪਾਣੀ ਨਹੀਂ ਬਣਦੇ ਹੈਗੇ, ਮੂੰਹ 'ਚ ਪਾਣੀ ਨਹੀਂ ਬਣਦਾ।
ਅੱਖਾਂ ਚੋਂ ਪਾਣੀ ਸੁੱਕ ਗਿਆ, ਮੂੰਹ ਸੁੱਕਣ ਲੱਗ ਗਿਆ, ਦਵਾਈਆਂ ਲੋਕਾਂ ਨੇ ਸਟੇਰਾਇਡ ਦੇ ਦੇ ਕੇ ਉਹਦਾ ਬੁਰਾ ਹਾਲ ਕਰਤਾ।
ਮੂੰਹ ਸੁੱਕਣ ਲੱਗ।
ਜਦੋਂ ਗਠੀਆ, ਗਠੀਏ ਦੇ ਵਿੱਚ ਇੱਕ ਤਾਂ ਡਾਕਟਰ ਆਪਣੇ ਐਲੋਪੈਥੀ ਦਾ ਡਾਕਟਰ ਆ, ਉਹ ਵਰਤਦਾ ਆਰਫਲੂਰ, ਮੈਡਰੋਲ, ਪ੍ਰੈਡਨੀਸੋਲਨ, ਵਾਈਸੋਲਨ, ਇਹ ਸਾਲਟ ਵਰਤਦੇ ਆ। ਮੈਂ ਕਦੇ ਇਹਦੇ ਵੱਲ ਝਾਕਦਾ ਵੀ ਨਹੀਂ, ਅਸੀਂ ਤਾਂ ਪੇਨ ਕਿਲਰ ਵੀ ਨਹੀਂ ਦਿੰਦੇ। ਮੈਂ ਤੇ ਇਹਨਾਂ ਨੂੰ ਗਠੀਏ ਦਵਾਈ ਦੱਸਿਆ, ਕੀ ਕਿਹਾ ਸੀ ਵੀ ਉਹਨੂੰ ਇੱਕ ਇੱਕ ਡੰਗ ਛੱਡ ਕੇ ਦੇਖਣਾ, ਪਹਿਲਾਂ ਗਠੀਆ ਪੁਆਇੰਟਾਂ ਚੈੱਕ ਕਰਵਾਓ, ਫਿਰ ਇੱਕ ਇੱਕ ਡੰਗ ਛੱਡ ਕੇ ਦੇਖੋ। ਦਵਾਈ ਪੰਦਰਾਂ ਦਿਨ ਖਾਣ ਤੋਂ ਬਾਅਦ ਜੇ ਉਹੀ ਹਾਲਾਤ ਹੋ ਗਏ ਫਿਰ ਉਹ ਦਵਾਈ ਖਾਣ ਯੋਗ ਨਹੀਂ, ਤੇ ਜੇ ਦੇਖਿਆ ਵੀ ਉਹ ਮਤਲਬ ਛੱਡਣ ਵਾਲਾ ਕੋਈ ਫਾਲਟ ਨਹੀਂ, ਫਿਰ ਉਹ ਦਵਾਈ ਖਾਣ ਯੋਗ ਹੈ। ਇੱਕ ਪੁਆਇੰਟ। ਸੈਕਿੰਡ ਦੇ ਮੈਂ ਉਹਨੂੰ ਕਿਹਾ ਵੀ ਗਠੀਆ ਜੇ ਅੱਜ ਸਪੋਜ਼ ਗੱਲ ਹੰਡਰਡ ਹੈ, ਜਦੋਂ ਦਵਾਈ ਪੰਦਰਾਂ ਮਹੀਨਾ ਖਾ ਲਈ, ਮਹੀਨੇ ਦੇ ਬਾਅਦ ਦੁਬਾਰਾ ਦੁਬਾਰਾ ਚੈੱਕ ਕਰਵਾਓਗੇ ਸੱਠ ਤੋਂ ਪਝੱਤਰ ਚ ਆਉਣਾ ਚਾਹੀਦਾ, ਪੱਚੀ ਤੋਂ ਚਾਲੀ ਪਰਸੈਂਟ ਟੁੱਟਣਾ ਚਾਹੀਦਾ। ਜੇ ਟੁੱਟਦਾ ਤਾਂ ਗਠੀਏ ਦੀ ਦਵਾਈ ਆ ਉਹ, ਅਦਰਵਾਈਜ਼ ਦਵਾਈ ਨਹੀਂ। ਇੱਧਰ ਇੱਕ ਹੋਰ ਚੀਜ਼ ਤੁਹਾਨੂੰ ਨਵੀਂ ਗੱਲ ਦੱਸੀਏ, ਪੀਜੀਆਈ ਦੀ ਰਿਪੋਰਟ ਤਿੰਨ ਸੌ ਚਾਲੀ ਆ ਤਿੰਨ ਸੌ ਚੌਦਾਂ
ਦੱਸੇ ਬਹੁਤ ਹੋਇਆ ਸੀ। ਚੁਹੱਤਰ, ਤਿੰਨ ਸੌ ਚੁਹੱਤਰ।
ਤਿੰਨ ਸੌ ਚੁਹੱਤਰ ਪੀਜੀਆਈ ਦੀ ਰਿਪੋਰਟ। ਮੈਂ ਉਹਦੀ ਨਬਜ਼ ਦੇਖੀ, ਮੈਂ ਕਿਹਾ ਵੀ ਇੰਨਾ ਹੋਈ ਨਹੀਂ ਸਕਦਾ, ਜੇ ਇੰਨਾ ਹੁੰਦਾ ਤਾਂ ਘਟਿਆ ਇਹ ਮੁੜ ਜਾਣੀ ਸੀ ਹੱਥ। ਮੈਂ ਕਿਹਾ ਦੋ ਸੌ ਤਾਂ ਉੱਤੇ ਹੈ ਨਹੀਂ, ਜਦੋਂ ਚੈੱਕ ਕੀਤਾ ਇੱਕ ਸੌ ਬਾਨਵੇਂ ਆ,
ਬਾਨਵੇਂ ਆਏ ਸੀ ਕੋਲ।
ਇੱਕ ਸੌ ਬਾਨਵੇਂ ਜੀ, ਇੱਕ ਸੌ ਬਾਨਵੇਂ, ਇੱਕ ਸੌ ਬਾਨਵੇਂ ਆ, ਮੈਨੂੰ ਯਾਦ ਆ ਚੰਗੀ ਤਰ੍ਹਾਂ।
ਇੱਕ ਸੌ ਬਾਨਵੇਂ।
ਤਿੰਨ ਸੌ ਚੌਦਾਂ ਸੀ, ਤਿੰਨ ਸੌ ਚੁਹੱਤਰ ਵੀ ਨਹੀਂ ਸੀ। ਚੇਤੇ ਕਰ, ਦੇਖ ਲੈ, ਕੱਢ ਲਾ ਰਿਪੋਰਟ, ਇੰਨਾ ਕੁ ਦਿਮਾਗ ਹੈਗਾ ਮੇਰਾ। ਚੱਲ ਪੁੱਤ ਉੱਠ, ਇੱਕ ਮਿੰਟ ਲੇਟੀ, ਛੱਡ ਦੇ, ਛੱਡ ਦੇ, ਹੋ ਜਾ ਵਿਜੀਤ, ਉੱਠ ਤਾਂ ਪੁੱਤ, ਇੱਥੇ ਆ।
ਆਰਡਰ ਕਰੋ। ਉਧਰ ਆ ਜਾਓ ਜੀ।
ਕਦੇ ਜ਼ਿੰਦਗੀ ਦੇ ਵਿੱਚ ਵੀਰ ਜੀ ਕਦੇ ਵੀ ਕੁਲਵੰਤ ਭੈਣੇ ਕਿਸੇ ਨੂੰ ਪੈਰ ਖੋਲ, ਹਾਂ ਲਾਓ ਪੈਰੀ ਹੱਥ, ਗੋਡਾ ਨਹੀਂ ਮੋੜਨਾ, ਕੋਈ ਟਾਈਟ ਪਣਾ ਹੋ ਗਿਆ ਹਲਕਾ, ਚੱਲ।
ਮੈਂ ਕੋਲ ਪਹਿਲੇ ਚਲਾ।
ਇਹਨੂੰ ਲੋਕੀ ਕਹੀ ਜਾਂਦੇ ਆ ਡਿਸਕ ਹਿੱਲੀ ਆ। ਲਿਆ ਪੁੱਤ ਇੱਥੇ ਬੈਠ, ਹੌਲਾ ਜਿਹਾ ਕਰਦਾ ਤੈਨੂੰ ਥੋੜਾ, ਐਂ ਪਿੱਠ ਕਰ ਲਾ ਮੇਰੇ ਵੱਲ ਨੂੰ, ਐਂ ਥੋੜਾ ਪਿੱਛੇ ਹੋ ਜਾ, ਬਸ ਛੱਡ ਦੇ।
ਇੱਧਰ ਕਰ ਲਓ। ਕਰਨਾ ਕੋਈ ਕਰਨਾ ਨਹੀਂ।
ਚੱਕੀ ਪੁੱਤ, ਚੱਕਦਾ ਚੱਕਦਾ ਕਮਾ ਦੇ ਖੱਬੇ, ਚੱਲ ਪੁੱਤ ਦੂਜੇ ਪਾਸੇ, ਓਕੇ ਉੱਪਰ ਚੱਕ ਦੋ।
ਗਰਦਨ ਤਾਂ ਘੁਮਾਓ ਖੱਬੇ ਦੇ।
ਇਹ ਆ ਨਾ ਜਿਹੜੀ ਨਰਵਸ ਸਿਸਟਮ ਵਾਲੀ ਨਾੜ ਹੈ ਉਹਦੀ ਸਰਵਿਸ। ਓਕੇ ਚਲੋ ਠੀਕ ਹੋ ਗਿਆ, ਦੱਸੋ ਕੋਈ ਫਾਲਟ? ਓਕੇ ਕਿਵੇਂ ਲੱਗਿਆ, ਕਿੰਨੀ ਦੇਰ ਹੋ ਗਈ?
ਮੈਨੂੰ ਤਕਰੀਬਨ ਤਿੰਨ ਸਾਲ ਹੋ ਗਏ ਜੀ।
ਤਿੰਨ ਸਾਲ ਤੋਂ ਐਵੇਂ ਤੁਰਿਆ ਫਿਰਦਾ।
ਆਹ ਫੜ।
ਹਾਂਜੀ, ਤਿੰਨ ਸਾਲ ਬਾਅਦ ਲੈਂਦੇ ਰਹੇ ਦਵਾਈ।
ਹੁਣ ਤੈਨੂੰ ਮੇਰੇ ਕੋਲੇ ਇੱਕ ਮਿੰਟ ਛੇੜਿਆ ਆਪਾਂ, ਕਿਵੇਂ ਲੱਗਿਆ?
ਬਹੁਤ ਫਰਕ ਹੈ ਜੀ, ਬਹੁਤ ਹਲਕਾ ਲੱਗ ਰਿਹਾ ਜੀ।
ਹੋ ਗਿਆ ਹਲਕਾ, ਮੁੜ ਗਿਆ ਬਿਲਕੁਲ, ਸਰੀਰ ਮੁੜਨ ਲੱਗ ਗਿਆ।
ਹਾਂਜੀ ਹਾਂਜੀ।
ਦੁਬਾਰਾ ਮੁੜ ਕੇ ਦੇਖ ਲੈ, ਮੈਂ ਕਿਹਾ ਦੁਬਾਰਾ ਮੁੜ ਕੇ ਦੇਖ ਲੈ, ਮੈਨੂੰ ਪਤਾ ਕੀ ਹੋਇਆ ਸੀ ਉਹ ਮੈਂ ਦਿਖਾਤਾ ਤੈਨੂੰ।
ਅੱਗੇ ਤਾਂ ਲੱਤ 'ਚ ਵੀ ਚੌਵੀ ਘੰਟੇ ਪੇਨ ਹੁੰਦਾ ਸੀ।
ਓਕੇ ਕੋਈ ਫਾਲਟ?
ਬਹੁਤ ਫਰਕ ਹੈ ਜੀ, ਬਹੁਤ ਰਿਲੈਕਸ ਹੋਇਆ।
ਓਕੇ ਧੰਨ ਗੁਰੂ ਨਾਨਕ, ਠੀਕ ਹੋ ਗਿਆ।
ਠੀਕ ਹੈ।
ਤੇ ਬਾਬਾ ਨਾਨਕ ਕਿਰਪਾ ਕਰੂਗਾ। ਦਵਾਈ ਪੁੱਤ ਡੇਢ ਕੁ ਮਹੀਨਾ ਲੈ ਲਿਓ ਲੱਤ ਤੋਂ, ਜਦ ਤੱਕ ਨਾੜਾਂ ਨੂੜਾ ਬਿਲਕੁਲ ਸੁੰਗੜਦਾ ਟੁੱਟ ਜੂਗੀ, ਚਰਬੀ ਰਿਕਵਰੀ ਹੋ ਜੂਗੀ, ਮੁੜ ਕੇ ਲੋੜ ਨਹੀਂ ਪੈਣੀ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਆ, ਓਕੇ ਬੇਟੇ।
ਠੀਕ ਹੈ ਜੀ, ਧੰਨਵਾਦ ਜੀ।
ਆ ਦੇਖ ਕਿੰਨੀ ਕਿੱਥੇ ਆ ਉਹ ਲੱਤ ਦੇਖ। ਹਾਂਜੀ ਦੇਖ ਰਹੇ ਹੋ, ਬਸ ਆਹੀ ਫਰਕ ਆ।
ਫਰਕ ਦੇ।
ਚੱਕ ਓਏ
ਢਿੱਲੀ ਛੱਡ ਦੋ ਜੀ।
ਕੁੜੀਏ, ਕੀ ਖਾਂਦੀ ਹੈ? ਹੈਂ ਇਹ ਕੁੜੀਏ ਕੀ ਖਾਂਦੀ ਹੈ?
ਹਾਂਜੀ। ਕੁਛ ਨਹੀਂ ਹੈ।
ਭੂਤ ਨਹੀਂ ਇੰਨੀ ਫੁੱਲੀ ਆ। ਹੈਂ ਘਰ ਵਾਲਾ ਬਾਹਰ ਤਾਂ ਨਹੀਂ?
ਦਵਾਈਆਂ ਖਾ ਖਾ ਤਿੰਨ ਸਾਲ ਹੋ ਗਏ, ਤਿੰਨ ਸਾਲ ਹੋ ਗਏ ਦਵਾਈਆਂ ਖਾਂਦੇ।
ਮੈਂ ਘਰ ਵਾਲਾ ਬਾਹਰ ਤਾਂ ਨਹੀਂ ਤੇਰਾ?
ਹਾਂਜੀ।
ਘਰ ਵਾਲੇ ਬਾਹਰ ਤਾਂ ਨਹੀਂ ਗਏ ਤੇਰੇ? ਘਰ ਦੇ ਬਾਹਰ ਤਾਂ ਨਹੀਂ? ਮੈਂ ਕਿਹਾ ਓਕੇ
ਨਹੀਂ ਨਹੀਂ।
ਇੱਥੇ ਹੀ।
ਚਲ ਓਕੇ ਬਸ ਓਕੇ ਆ ਜਾ ਇੱਧਰ।
ਢਿੱਲਾ ਛੱਡ ਦੋ ਜੀ।
ਛੱਡ ਦੇ, ਛੱਡ ਦੇ, ਪਿਆ ਤੂੰ ਪਿਆ ਰਹਿ ਪੁੱਤ, ਫੜ ਲੈ ਪੈਰ, ਚੱਕ ਚੱਕ ਪੁੱਤ, ਮੁੜਨ ਦੇ, ਮੁੜਨ ਦੇ ਬੇਟੇ।
ਚੱਕੋ ਜੀ, ਚੱਕੋ।
ਛੱਡ ਦੇ, ਕਰ ਦੇ। ਦੇਖੋ, ਹੋ ਗਈ ਬਰਾਬਰ?
ਐਕਸਲ ਨਾ ਕਰੀ ਸਰ।
ਹਾਂਜੀ, ਹੋ ਗਈ ਬਰਾਬਰ। ਕੀ ਨਾਮ ਹੈ ਤੁਹਾਡਾ? ਇੱਕ ਪਾਸੇ ਕਰੋ ਸਿਰ।
Rupees.
ਛੱਡ ਦੇ। ਦੇਖ,
ਹਾਂਜੀ।
ਤੇਲ ਲਾ, ਤੇਲ ਲਾ ਥੋੜਾ ਜਿਹਾ, ਖੁਸ਼ ਕਰ। ਇੱਧਰੋਂ ਛੱਡ ਦੇ। ਹੂੰ ਜਿਵੇਂ ਟੁੱਟ ਲੱਗੀ ਨਹੀਂ ਫੜਦੇ।
ਹੁਣ ਦੇਖੋ। ਚਾਰ ਜੀ।
ਠੀਕ ਇਦਾਂ ਕਰਦਾ ਪੁੱਤ, ਚੰਗੀ ਤਰ੍ਹਾਂ ਮੋੜ ਦੇ।
ਇੱਕ ਦੂਜਾ।
ਆਏ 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 ਆਏ, ਚੱਲ ਉੱਠ,
ਉੱਠ ਕੇ ਬੈਠੋ, ਬੈਠੋ।
ਇਧਰ ਆ, ਉੱਠ ਕੇ ਇੱਥੇ ਆ। ਗੋਡਾ ਤਾਂ ਨਹੀਂ ਕੋਈ? ਇੱਥੇ ਆ। ਉਧਰ ਪੈਰ ਕਰ ਲੈ, ਉਧਰੋਂ ਪੈਰ ਕਰ ਲੈ ਪੁੱਤ।
ਇੱਧਰ ਨੂੰ ਕਰ ਲਓ, ਇੱਧਰ ਨੂੰ ਕਰ ਲਓ, ਫਿਰ ਉੱਧਰ ਨੂੰ ਕੱਟ ਕਰ ਲਓ ਐਸਾ।
ਆਏ ਹੋ ਜਾ, ਪਿੱਛੇ ਆ ਜਾ, ਹੋਰ ਥੋੜਾ ਜਿਹਾ ਪਿੱਛੇ ਆ ਜਾ, ਥੋੜਾ ਜਿਹਾ। ਓਕੇ, ਬਸ ਛੱਡ ਦੇ।
ਲਾ ਉੱਪਰ ਉੱਪਰ ਚੱਕੋ, ਕਰ ਕਰ ਦੋ।
ਛੱਡੀ ਪੁੱਤ, ਚੱਕੋ ਕਰਦਾ। ਹਾਂ, ਤਾਂ ਚੱਕਦੇ ਕਰਦਾ, ਚੱਕਦੇ ਚੱਕਦੇ ਚੱਕ।
ਘੁਮਾਓ, ਘੁਮਾਓ, ਘੁਮਾਓ।
ਉਹ ਸਿੱਧਰੀ ਐ ਚੱਕਣੀ ਆ ਜਦੋਂ ਮੈਂ ਕਹੂੰਗਾ। ਛੱਡ ਪਹਿਲਾਂ ਥੱਲੇ, ਚੱਕ ਚੱਕ, ਘੁਮਾ ਖੱਬੇ, ਘੁਮਾ ਦੇ। ਚੱਲ ਦੂਜੇ ਪਾਸੇ ਚੱਲ। ਓਕੇ, ਛੱਡ ਦੇ ਪੁੱਤ। ਇੱਧਰ ਉੱਪਰ ਚੱਕ, ਦੋਨੋਂ ਬਾਹਾਂ, ਦੋਨੋਂ ਬਾਹਾਂ ਤੇ ਚੱਕ ਦੇ।
ਬਾਹਾਂ ਉੱਪਰ ਚੱਕਣਾ ਸਵੇਰੇ। ਸਵੇਰੇ।
ਛੱਡ ਦੇ, ਬਾਂਹ ਮੋੜ ਲੈ ਪੁੱਤ। ਇੱਧਰ ਆ,
ਉਧਰ ਆ ਜਾਓ, ਉਧਰ ਆ ਜਾਓ।
ਸਾਹਮਣੇ ਹੋ। ਹਾਂ,
ਪੈਰ ਖੋਲ ਕੇ ਪੈਰੀ
ਪੈਰ ਖੋਲੋ, ਖੋਲ ਦੇ ਪੁੱਤ ਪੈਰ, ਪੈਰ ਖੋਲੋ ਇੰਨੇ।
ਪੈਰ ਪੈਰੀ ਲਾ।
ਹਾਂ, ਲਾ ਪੈਰੀਂ ਹੱਥ ਮੁੜ ਕੇ, ਐ ਮੁੜ ਕੇ ਪੈਰੀਂ ਹੱਥ ਲਾ, ਲਾ।
ਲਾਓ, ਲਾਓ।
ਗੋਡਾ ਨਹੀਂ ਮੋੜਨਾ। ਦੱਸੋ, ਕੋਈ ਲੱਕ ਤੋਂ ਟਾਈਟ?
ਹਲਕਾ ਹੋ ਗਿਆ ਜੀ।
ਲੱਕ ਤੋਂ ਕੋਈ ਟਾਈਟ? ਚਲੋ ਉੱਠ। ਹੋ ਗਿਆ ਓਕੇ। ਤੇ ਗਰਦਨ ਫਰੀ ਹੋ ਗਈ, ਮੋਢੇ ਹਲਕੇ ਹੋ ਗਏ? ਕਹਿੰਦੇ ਤੁਸੀਂ ਹੌਲੀ ਹੌਲੀ ਕਿਉਂ ਬੋਲਦੇ ਹੋ? ਡਰਦੀ ਕਿਉਂ ਪੁੱਤ?
ਥੋੜਾ
ਹੈ, ਦਰਦ ਹੁੰਦੀ ਹੈ?
ਦਰਦ ਹੁੰਦੀ।
ਠੀਕ ਹੋ ਗਿਆ, ਓਕੇ, ਚਲੋ।
ਹਾਂਜੀ।